ਸਤਿ ਸ਼੍ਰੀ ਅਕਾਲ ਜੀ। Kapde.leeday ਡਿਜ਼ਾਈਨਰ ਐਂਡ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ ਸੂਟ ਇਹ ਪਾਰਟੀ ਵੇਅਰ ਸੂਟ ਨੇ। ਹਾਂਜੀ, ਫਸਟ ਇਹ ਸੂਟ ਹੈ ਹੈਂਡਵਰਕ ਦਾ। ਇਸ ਦੇ ਸਾਰੇ ਫਰੰਟ ਹੈਵੀ ਹੈ।
ਨਹੀਂ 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 ਇਹ
ਇਹਦੇ ਸਲੀਵਸ ਨੇ। ਇਹ ਕਰੇਪ ਤੇ ਬਣਿਆ ਹੈ ਜੀ। ਕਰੇਪ ਫੈਬਰਿਕ ਦੀ ਸ਼ਰਟ ਹੈ। ਇਸ ਦੇ ਨਾਲ ਬ੍ਰੋਕੇਟ ਦੀ ਬਾਟਮ ਹੈ ਜੀ। ਔਰ ਚਨੌਨ ਦਾ ਦੁਪੱਟਾ ਤਿਆਰ ਕੀਤਾ ਹੈ। ਦੁਪੱਟੇ ਤੇ ਬਹੁਤ ਹੀ ਪਿਆਰੀ ਲੈਸ ਲਾਈ ਹੈ। ਇਹ ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਜੀ। ਹਾਂਜੀ, ਨੈਕਸਟ ਹੈ ਜੀ ਪਸ਼ਮੀਨੇ ਦਾ ਸੂਟ ਹੈ। ਇਸ ਦੇ ਫਰੰਟ ਤੇ ਵਰਕ ਹੈ।
ਕਿੱਥੇ
ਇਸ ਦੇ ਸਾਰੇ ਫਰੰਟ ਤੇ ਵਰਕ ਹੈ। ਇਹ ਇਸ ਦੇ ਸਲੀਵਸ ਤੇ ਵਰਕ ਹੈ। ਬਾਕੀ ਕਸਟਮਰ ਦੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਹੋ ਤਾਂ ਬਾਟਮ ਤੇ ਵੀ ਕਰਵਾ ਸਕਦੇ ਹੋ।
ਇੱਥੇ ਸਾਰਾ
ਇਹ ਨੈਕਸਟ ਇਹ ਵੀ ਪਸ਼ਮੀਨੇ ਦਾ ਸੂਟ ਹੈ।
ਉੱਠ ਕੇ ਖੇਡਦੇ ਰਹੇ।
ਇਸ ਦੇ ਸਾਰੇ ਫਰੰਟ ਤੇ ਵਰਕ ਹੈ। ਇਸ ਦੇ ਸਲੀਵਸ ਤੇ ਵਰਕ ਹੈ।